ਲੋਕਾਂ ਨੂੰ ਲੁੱਟਣ ਵਾਲੇ ਬਾਬੇ ਨੂੰ ਇਸ ਪਿੰਡ ਆ ਕੇ ਲੈਣੇ ਦੇ ਦੇਣੇ ਪੈ ਗਏ। ਲੋਕਾਂ ਨੇ ਉਹ ਕੁਟਾਪਾ ਚਾੜਿਆ ਕਿ ਇਹ ਸ਼ਖਸ ਹੁਣ ਸ਼ਾਇਦ ਹੀ ਕਦੇ ਸਾਧ ਦਾ ਭੇਸ ਧਾਰੇ। ਪਖੰਡੀ ਨੇ ਆਪਣਾ ਸ਼ਿਕਾਰ ਉਸ ਔਰਤ ਨੂੰ ਬਣਾਇਆ ਜਿਸ ਦਾ ਪਤੀ ਇਸ ਵੇਲੇ ਕਿਸੇ ਕਾਰਨ ਜੇਲ੍ਹ ਦੀਆਂ ਸੀਖਾਂ ਪਿੱਛੇ ਹੈ। ਪੂਰੇ ਇਕਵੰਜਾ ਹਜ਼ਾਰ ਮੰਗੇ ਸਾਧ ਨੇ ਇਸ ਔਰਤ ਤੋਂ।
ਚੁੱਪ ਕਰਦਾ ਜੀ ਤੂੰ। ਮੈਨੂੰ ਕਹਿੰਦਾ ਕਹਿੰਦਾ ਐ ਕਰਕੇ ਤੇਰੇ ਬੰਦੇ ਦੇ ਸੰਗ ਕਹਿੰਦਾ ਤੂੰ ਭਟਕਦੀ ਫਿਰਦੀ ਆ ਬੰਦੇ ਦੇ ਪਿੱਛੇ, ਤੇ ਕਹਿੰਦਾ ਤੂੰ ਮੇਰੀਆਂ ਅੱਖਾਂ ਚ ਅੱਖਾਂ ਪਾ, ਅੱਜ ਤੋਂ ਬਾਅਦ ਤੂੰ ਭਟਕਦੀ ਨਹੀਂ, ਤੂੰ ਮੇਰੇ ਗੁੱਟ ਫੜ, ਬੇਬੇ ਨਾਨਕੀ ਗੁੱਟ ਫੜਦੀ ਹੁੰਦੀ ਆ। ਬਾਬਾ ਇੱਕ ਵੀ ਜਵਾਨ ਚੋਂ ਇੱਕੋ ਅੱਜ ਹੈਂ, ਬਾਬੇ ਨਾਨਕ ਤੋਂ ਮੇਰਾ ਕਿਸੇ ਨਹੀਂ ਵਾਂਦੇ ਨਾ ਅੱਜ ਝੂਠ ਮਾਰਿਆ। ਕਹਿੰਦਾ ਇਕਵੰਜਾ ਹਜ਼ਾਰ ਤੇਰੀ ਪੇਟੀ ਚੋਂ ਰੁਪਈਆ ਦੇ ਮੈਨੂੰ। ਕਹਿੰਦਾ ਤੜਕੇ ਤੈਨੂੰ ਮਿਲਣ ਆਊਂਗਾ, ਕਿੰਨੇ ਵਜੇ ਆਵਾਂ? ਮੈਂ ਕਿਹਾ ਜੀ ਸੱਤ ਵਜੇ। ਕਹਿੰਦਾ ਸੱਤ ਸੱਤ ਹੀ ਹੁੰਦੇ, ਸਾਢੇ ਛੇ ਆ ਗਿਆ। ਆ ਕੇ ਇਹਨੇ ਬਾਜਾ ਖੜਕਦਾ, ਮੈਂ ਬਾਹਰ ਖੋਲਦਾ, ਆ ਕੇ ਜੀ ਅੰਦਰ ਪੈ ਗਿਆ ਇਹ। ਆ ਕੇ ਬਹਿ ਕੇ ਅੰਦਰ ਚਾਹ ਪੀਤੀ। ਮੈਂ ਬਾਬਾ ਹੁਣ ਦੱਸ ਨਾਨਕੇ ਨੇ ਮੁੜ ਕੇ ਕਹਿੰਦਾ ਮੇਰਾ ਗੁੱਟ ਫੜ ਹੁਣ ਤੂੰ, ਹੁਣ ਤੂੰ ਮੇਰੇ ਨਾਲ ਗੱਲ ਕਰ, ਤੂੰ ਭਟਕਦੀ ਨਹੀਂ। ਫਲਾਣੇ ਨੇ ਇੰਨੇ ਸਾਡੇ ਮੁੰਡੇ ਉੱਠ ਖੜੇ, ਫਿਰ ਬਹਾਲਿਆ। ਬਸ ਇਹ ਗੱਲ ਹੋਈ ਹੈ ਜੀ।
ਇਹ ਸਾਧ ਪਹਿਲੀ ਨਹੀਂ ਸਗੋਂ ਦੂਜੀ ਵਾਰ ਇਸ ਘਰ ਆਇਆ, ਪਰ ਗਿਆਰਾਂ ਸੌ ਰੁਪਏ ਲੈ ਕੇ ਇਸ ਦਾ ਢਿੱਡ ਨਹੀਂ ਭਰਿਆ। ਲਾਲਚਵਾਸ ਹੋਏ ਨੇ ਮੁੜ ਪੈਸਿਆਂ ਦੀ ਮੰਗ ਕੀਤੀ। ਬਸ ਫੇਰ ਕੀ ਸੀ, ਪਿੰਡ ਵਾਲੇ ਵੀ ਇਸੇ ਝਾਕ 'ਚ ਸਨ।
ਇਹ ਕਹਿੰਦਾ ਵੀ ਘਰ ਵਾਲਾ ਤੇਰਾ ਜੇਲ੍ਹ 'ਚ ਆ, ਤੂੰ ਐਂ ਤੜਫਦੀ ਫਿਰਦੀ ਆਂ, ਤੈਨੂੰ ਅਸੀਂ ਬਚਨ ਕਰਕੇ ਜਾਣੇ ਆ ਤੇ ਤੂੰ ਸਾਡੇ ਕੋਲ ਬੈਠ। ਉਹ ਬਈ ਕਹਿੰਦਾ ਵੀ ਸਾਨੂੰ ਚੋਲੇ ਦੇ ਰੁਪਈਏ ਦੇ, ਗਿਆਰਾਂ ਚੋਲਾਂ ਦਾ ਗਿਆਰਾਂ ਹਜ਼ਾਰ ਰੁਪਏ ਦੇ। ਉਹ ਕਹਿੰਦੀ ਬਾਬਾ ਇੰਨੇ ਤਾਂ ਹੈ ਨਹੀਂ। ਕਹਿੰਦਾ ਤੁਹਾਡੀ ਪੇਟੀ ਦੇ ਵਿੱਚ ਇਕਵੰਜਾ ਹਜ਼ਾਰ ਰੁਪਏ ਪਿਆ, ਉਹ ਦਿਓ। ਉਹ ਕਹਿੰਦੀ ਬਾਬਾ ਪੇਟੀ 'ਚ ਪੈਸੇ ਹੈ ਨਹੀਂ। ਕਹਿੰਦਾ ਚੰਗਾ, ਜਿੰਨੀ ਤੁਹਾਡੀ ਸ਼ਰਤ ਆ ਉਨੀ ਦੇ ਦਿਓ। ਉਹਨਾਂ ਤੋਂ ਗਿਆਰਾਂ ਸੌ ਰੁਪਏ ਲਿਆ ਜੀ। ਮੁੜ ਕੇ ਕੰਮ ਵਾਲੀ ਬੁੜੀ ਕੋਲੇ ਆ ਕੇ ਬੈਠਣ ਲੱਗੇ। ਉਹਨੂੰ ਕਹਿੰਦਾ ਤੂੰ ਪਾਸੇ ਜਾ ਵੀ ਮੈਂ ਇਹਨੂੰ ਬਚਨ ਕਰਨਿਆ ਫਲ ਪਾਉਣਾ ਹਲ। ਉਹ ਕਹਿੰਦੀ ਵੀ ਸਾਡੇ ਨਾਲ ਬਚਨ ਕੀ? ਕਹਿੰਦਾ ਮੇਰੇ ਅੱਖਾਂ 'ਚ ਅੱਖਾਂ ਪਾ ਕੇ ਦੇਖ। ਉਸ ਤੋਂ ਬਾਅਦ ਜੀ ਮੇਰੇ ਕੋਲ ਫੋਨ ਗਿਆ ਕੱਲ, ਮੈਂ ਕੋਰਟ 'ਚ ਸੀਗਾ ਉਸ ਟਾਈਮ। ਮੈਨੂੰ ਕਹਿੰਦੇ ਵੀ ਐਂ ਕਰਕੇ ਆ ਗੱਲਬਾਤ ਆ। ਮੈਂ ਕਿਹਾ ਜੀ ਤੁਸੀਂ ਇਹਨਾਂ ਕੋਈ ਲੜਨਾ ਨਹੀਂ, ਕੋਈ ਭਿੜਨਾ ਨਹੀਂ, ਕੱਲ ਨੂੰ ਇਹਨੂੰ ਬੁਲਾਓ, ਆਪਾਂ ਅਸਲੀਅਤ ਸਾਰੀ ਦੁਨੀਆ ਦੇ ਸਾਹਮਣੇ ਲਿਆਵਾਂਗੇ, ਜੋ ਕਿ ਇਹ ਲੋਟੂ ਟੋਲਾ ਭੋਲੇ ਭਾਲੇ ਲੋਕਾਂ ਨੂੰ ਲੁੱਟ ਕੇ ਲੈ ਜਾਂਦਾ ਹੈ ਜੀ। ਜਦੋਂ ਅਸੀਂ ਸੁਬਾਹ ਆਏ ਜੀ, ਸੁੱਤੇ ਪਏ, ਤੜਕੇ ਸੱਤ ਵਜੇ ਆਇਆ। ਕਹਿੰਦਾ ਜੀ ਇਕਵੰਜਾ ਹਜ਼ਾਰ ਰੁਪਏ ਲੈਣ ਆਇਆ ਮੈਂ। ਮਾਤਾ ਜੀ, ਮੈਂ ਦੂਸਰੇ ਕਮਰੇ 'ਚ ਸੀਗਾ ਜੀ। ਤੇ ਉਹਨੂੰ ਕਹਿੰਦਾ ਵੀ ਤੂੰ ਮੇਰਾ ਗੁੱਟ ਫੜ ਤੇ ਮੇਰੇ ਵਾਂਗੀ ਦੇਖ ਗੱਲਾਂ ਕਰ ਤੇ ਇਕਵੰਜਾ ਹਜ਼ਾਰ ਰੁਪਇਆ ਦੇ ਤੇ ਤੇਰੇ ਜੇਲ੍ਹਾਂ ਦੇ ਸੰਗਲ ਟੁੱਟ ਜਾਣਗੇ। ਜਦੋਂ ਉੱਠ ਕੇ ਮੈਂ ਗਿਆ ਜੀ, ਮੈਨੂੰ ਦੇਖ ਕੇ ਬੱਗਾ ਫੂਸ ਹੋ ਗਿਆ ਬਿਲਕੁਲ। ਮੈਂ ਕਿਹਾ ਜੋ ਤੂੰ ਆਪਦੀ ਭਵਿੱਖਬਾਣੀ ਦੱਸ, ਹੁਣ ਇਹ ਬਾਅਦ ਤੇਰੇ ਨਾਲ ਕੀ ਹੋਣ ਵਾਲਾ। ਮੈਂ ਜੀ ਮੈਂ ਤਾਂ ਮੈਂ ਕਿਹਾ ਵੀ ਤੁਸੀਂ ਕਿੱਥੋਂ ਦੇ ਹੋ? ਇਹਨਾਂ ਨੇ ਪਹਿਲਾਂ ਕੁਝ ਨਹੀਂ ਦੱਸਿਆ ਜੀ ਵੀ ਅਸੀਂ ਕਿੱਥੇ ਭੰਡਾਰਾ ਕਰਨਾ, ਕੀ ਗੱਲਬਾਤ ਹੈ, ਕੀ ਨਹੀਂ। ਜਦੋਂ ਮੈਂ ਇਹਨੂੰ ਡਰਾ ਕੇ ਪੁੱਛਿਆ, ਇਹਨੇ ਸਾਰਾ ਕੁਝ ਦੱਸਿਆ ਵੀ ਅਸੀਂ ਮਹਿਤੇ ਪਿੰਡ ਬੈਠੇ ਆ। ਮੈਂ ਮਹਿਤਾ।